ਦੀ ਫੈਨ ਆ ਬਾਈ, ਤੇਰੇ ਬੱਬੂ ਦੀ ਫੈਨ ਆ, ਤੇਰੇ ਹੀ ਫੈਨ ਆ ਬਾਈ। ਤੇਰੀਆਂ ਗੱਲਾਂ ਵਧੀਆ ਲੱਗਦੀਆਂ, ਦੇਸੀ ਗੱਲਾਂ ਬਾਈ, ਸੱਚ ਬੋਲ।
ਬਾਈ ਦੇਸੀ ਜਮਾ ਹੋ ਰਹੀ ਗੱਲ ਆ ਨਾ, ਬੱਬੂ ਮਾਨ ਯਾਰ ਸੱਚ ਗਾਉਂਦਾ। ਮੈਂ ਕਹਿੰਦਾ ਵੀ ਜੇ ਹਰੇਕ ਬੱਬੂ ਮਾਨ ਨੂੰ ਗਾਲਾਂ ਕੱਢੀਏ ਫਿਰ ਲੋਕ ਸੱਚ ਗਾਉਣਾ ਹਟ ਜਾਣਗੇ। ਆ ਜਿਹੜੇ Jassi Gill ਵਰਗੇ ਯਾਰ ਕੁੜੀਆਂ ਦੀਆਂ ਬਾਹਾਂ ਲੱਤਾਂ ਫੜਦੇ, ਇਹ ਨਹੀਂ ਬਖਸ਼ਣਾ ਇਹਨਾਂ ਨੂੰ ਬਿਲੇਟਣਾ।
ਮੰਨ ਗਏ ਮਾਂਗਟ ਤੂੰ ਬਹੁਤ ਤਗੜਾ ਭਜਾ ਕੀ ਮਾਂਗਟ ਬਾਹਲੀ ਤਗੜਾ ਉਹਦਾ।
ਓਏ ਅੱਲੀ ਮੰਗ ਅੱਲੀ ਮੰਗਟ ਦਾ ਯਾਰ ਤੁਸੀਂ ਭਜਾਇਆ, ਮੈਂ ਤਾਂ ਕੀ ਭਜਾਤਾ ਹੈ, ਤੁਹਾਡੀ ਸਪੋਰਟ ਆ।
ਨਹੀਂ ਬਾਈ, ਲਵ you ਹੈ ਤੇਰਾ। ਅੱਛਾ ਬਾਈ, ਇੱਕ ਡਿਮਾਂਡ ਆ ਯਾਰ, ਬੇਨਤੀ ਇੱਕ ਹੈਗੀ ਆ ਵੀ ਅਸੀਂ ਹੈਗੇ ਆ ਪੁਲਿਸ ਵਾਲੇ, ਠੀਕ ਹੈ, ਸਾਡਾ ਗਰੁੱਪ ਹੈ, ਤੈਨੂੰ ਲਾਈਕ ਕਰਦੇ ਆ ਸਾਰੇ ਹਨਾ, ਵੱਧ ਤੋਂ ਵੱਧ ਸ਼ੇਅਰ ਕਰਦੇ ਆ, ਤੇਰੀਆਂ ਵੀਡੀਓ ਦੇਖਦੇ ਆ, ਚੌਵੀ ਘੰਟੇ ਤੂੰ ਰਹਿਣਾ ਆਨਲਾਈਨ ਰਹਿਣਾ।
ਹਾਂ,
ਇੱਕ ਆ ਯਾਰ, ਇੱਕ ਪੁਲਿਸ ਵਾਲਿਆਂ ਤੇ ਕੁਛ ਗਾਲ ਲਿਖ ਕੇ ਯਾਰ, ਤੇਰਾ ਜਿਹੜੀ ਕਲਮ ਹੈ ਨਾ ਤੇਰੀ ਬਹੁਤ ਤਗੜੀ ਹੈ।
ਪੁਲਿਸ ਵਾਲੇ ਦੇ ਮੈਨੂੰ ਡਰ ਲੱਗਦਾ, ਬਹੁਤ ਡਰ ਲੱਗਦਾ, ਪਰਚਾ ਪਵਾਉਣੇ ਤੁਸੀਂ ਮੇਰੇ ਤੇ, ਕੀ ਪਤਾ ਭੁੱਕੀ ਦਾ ਪਰਚਾ।
ਉਹ ਨਹੀਂ ਨਹੀਂ, ਪਰ ਉਹ ਯਾਰ ਮੇਰੀ ਗੱਲ ਸੁਣ, ਭਰਾਵਾਂ ਦੇ ਥੋੜੀ ਪਰਚਾ ਪਵਾਵਾਂਗੇ ਅਸੀਂ, ਉਹ ਨਹੀਂ, ਅਸੀਂ ਨਵੀਂ ਪੁਲਿਸ ਆ ਯਾਰ, ਤੇਰੇ ਵਰਗੇ ਬੰਦਿਆਂ ਦੇ ਤਾਂ ਫੈਨ ਆ ਅਸੀਂ,
ਹਾਂ ਹੈ ਬਈ,
ਤੇਰੇ ਵਰਗੇ ਬੰਦਿਆਂ ਦੇ ਤਾਂ ਫੈਨ ਆ ਬਾਈ ਅਸੀਂ।
ਅੱਛਾ ਬਈ ਠੀਕ ਹੈ,
ਹਾਂ ਠੀਕ ਆ ਮੇਰਾ ਵੀਰ, ਪੁਲਿਸ ਵਾਲਿਆਂ ਦੇ ਚਾਰ ਗੱਲਾਂ ਲਿਖ ਕੇ ਸਾਨੂੰ ਸੁਣਾ ਯਾਰ। ਬਹੁਤ ਜ਼ਿਆਦਾ ਲਵ you ਹੈ ਤੇਰੇ ਨਾਲ, ਬਹੁਤ ਜ਼ਿਆਦਾ ਲਵ you Babbu Maan ਨਾਲ ਆ। ਮੇਰਾ ਵੀ ਥੋੜਾ ਬਹੁਤਾ ਸਾਡੇ ਵਾਸਤੇ ਵੀ ਟਾਈਮ ਕੱਢਿਆ ਕਰ, ਅਸੀਂ ਹੁਣ ਚੌਵੀ ਘੰਟੇ ਡਿਊਟੀਆਂ ਕਰਦੇ ਆ, ਤੇਰੇ ਵਰਗੇ ਬੰਦਿਆਂ ਦੀ ਸੇਵਾ ਕਰਦੇ ਆ ਯਾਰ, ਇਹ ਜ਼ਰੂਰੀ ਆ ਮੇਰਾ ਵੀਰ, ਸਾਡੇ ਕੰਨੀ ਵੀ ਧਿਆਨ ਦਿਆ ਕਰ ਹੈ।
ਕੋਈ ਨਾ ਬਈ ਧਿਆਨ ਦਿੰਨੇ ਆ। ਤੇ ਮੈਂ ਇੱਕ ਤਾਂ ਬਈ ਪੁਲਿਸ ਵਾਲਿਆਂ ਤੇ ਇੱਕ ਜਿਹੜੇ ਗੱਡੀ ਦੇ ਫਾਟਕ ਤੇ ਬੈਠੇ ਨੇ ਰੇਲਵੇ ਤੇ, ਉਹਨਾਂ ਨਾਲ ਘੱਟ ਲਿਹਾਜ਼ ਰੱਖਦਾ, ਕਿਉਂਕਿ ਇਹਨਾਂ ਦਾ ਪਤਾ ਨਹੀਂ ਕਦੋਂ ਇਹ ਬਦਲ ਜਾਣਾ। ਠੀਕ ਹੈ, ਜਿਵੇਂ ਕੈਨੇਡਾ ਕੈਨੇਡਾ ਦਾ ਕੈਨੇਡਾ ਦਾ
ਉਹ ਨਹੀਂ ਨਹੀਂ ਨਹੀਂ, ਉਹ ਇੱਕ ਇੱਕ ਗੱਲ ਹੋਰ, ਉਹਦੇ ਵਾਂਗੂ ਨਾ ਬਾਈ, ਉਹਦੇ ਉਹਦੇ ਫੁੱਦੂ ਦੀ ਗੱਲ ਨਾ ਕਰੀ, ਉਹ ਜਿਹੜਾ ਇਹ ਹੋਟਲ ਲਿਖਿਆ ਸੀ, ਮੈਨੂੰ ਪਤਾ ਵੀ ਤੇਰੀ ਦੇ ਨਾਲੋਂ ਸੌ ਗੁਣਾ ਉੱਚੀ ਆ, ਤੇ ਤੂੰ ਗਿਆ ਉਹਨੇ ਭੈਣ ਚੋ ਪਹਿਲਾਂ ਗੰਦ ਪਾਦਾ ਤੇਰੇ ਪੀਜੀਆਰ ਦੇ ਹੋਣੇ ਪੈਂਦੇ ਆ, ਕੀ ਆ ਯਾਰ ਦੱਸੇ ਆ।
ਹਾਂ ਤੇਰੇ ਕਰਕੇ। ਹਾਂ ਠੀਕ ਆ ਠੀਕ ਆ ਠੀਕ ਆ। ਤੇ ਉਹ ਤਾਂ ਗੱਲ
ਮੈਂ ਬਾਈ ਗਗਨ ਆ, ਸੰਗਰੂਰ ਤੋਂ ਬੋਲਦਾ, ਠੀਕ ਹੈ, ਬਹੁਤ ਵੱਡਾ ਫੈਨ ਆ ਤੇਰਾ, ਸਾਡਾ ਸਾਰਾ ਗਰੁੱਪ ਤੇਰਾ ਬਹੁਤ ਵੱਡਾ ਫੈਨ ਆ, ਤੈਨੂੰ ਬਹੁਤ ਬਹੁਤ ਪਿਆਰ, ਬੱਬੂ ਮਾਨ ਨੂੰ ਬਹੁਤ ਬਹੁਤ ਪਿਆਰ।
ਹਾਂ ਹਾਂ
ਤੇ ਮੇਰਾ ਵੀਰ ਚਾਰ ਗੱਲਾਂ ਲਿਖ ਕੇ ਮੇਰੇ ਨਾਂ ਤੇ ਮੇਰਾ ਵੀਰ ਜ਼ਰੂਰ ਸੁਣਾਈ ਹਨਾ।
ਹਾਂ ਬਈ
ਮੈਂ ਫੇਰ ਤੈਨੂੰ ਦੁਬਾਰੇ ਫੋਨ ਕਰੂੰਗਾ, ਸਾਡਾ ਸਾਰਾ ਗਰੁੱਪ ਤੇਰੇ ਨਾਲ ਗੱਲ ਕਰ ਰਿਹਾ, ਲਾਈਵ ਨੂੰ ਦੇਖ ਰਹੇ ਆ ਬਾਈ।
ਕੈਨੇਡਾ ਦਾ ਗੱਲ ਸੁਣ, ਕੈਨੇਡਾ ਬਾਈ ਗੱਲ ਗੱਲ ਤਾਂ ਸੁਣ ਬਾਈ, ਕੈਨੇਡਾ ਦਾ ਮੌਸਮ ਤੇ ਕੈਨੇਡਾ ਦੀ ਗਰਲਫ੍ਰੈਂਡ ਤੇ ਕੈਨੇਡਾ ਦਾ ਸਾਰਾ ਕੁਛ ਐ ਨਹੀਂ ਪਤਾ ਕਦੋਂ ਚੇਂਜ ਹੋ ਜੇ। ਉਵੇਂ ਹੁੰਨੇ ਤੁਸੀਂ ਪੁਲਿਸ ਵਾਲੇ, ਅੱਜ ਮੇਰੀ ਸਪੋਰਟ ਜਾਂ ਕੱਲ ਨੂੰ ਫੜ ਕੇ ਨਾ ਲੈ ਜਾਓ, ਲਿਖਤਾ ਦੇਊਂਗਾ।
ਨਹੀਂ ਨਹੀਂ ਨਹੀਂ, ਤੂੰ ਤੈਨੂੰ ਹੱਥ ਵੀ ਐ ਹੋ ਜੂਗਾ, ਐ ਦੱਸ ਮੈਨੂੰ, ਪੰਜੇ ਉਂਗਲਾਂ ਹੱਥ ਦੇਖੀ ਆਪਦਾ, ਪੰਜੇ ਉਂਗਲਾਂ ਇੱਕੋ ਜਿਹੀਆਂ ਹੈਗੀਆਂ, ਇੱਕ ਦੂਜੇ ਨਾਲ ਰਲਦੀ ਆ ਕੋਈ?
ਨਹੀਂ ਨਹੀਂ ਯਾਰ, ਐ ਤਾਂ ਤੁਸੀਂ ਸੇਵਾ ਕਰਦੇ ਹੋ ਯਾਰ ਚੌਵੀ ਘੰਟੇ, ਬਹੁਤ ਵਧੀਆ ਗੱਲ ਆ ਯਾਰ। ਅਮਨ ਕਾਨੂੰਨ ਸੈੱਟ ਰੱਖਿਆ ਤੁਸੀਂ ਪੰਜਾਬ 'ਚ ਪੂਰਾ, ਵਧੀਆ ਸਹੀ ਬੰਦੇ ਹੋ ਯਾਰ, ਐ ਤਾਂ ਤੁਹਾਡੇ ਨਾਲ ਖੜੇ ਹਾਂ। ਹੈਂ ਹਾਂ ਹਾਂ ਹਾਂ
ਠੀਕ ਹੈ ਨਾ, ਮੇਰੀ ਮੇਰੀ ਗੱਲ ਸੁਣ, ਇਹ ਗੱਲ ਨਹੀਂ ਹੁੰਦੀ, ਅਸੀਂ ਆ ਨਵੇਂ ਮੁੰਡੇ, ਨਵੇਂ ਮੁੰਡੇ ਜਿਵੇਂ ਤੂੰ ਹੈ, ਤੇਰੇ ਵਰਗੀ ਸੋਚ ਸਾਡੀ ਆ, ਸਾਡਾ ਵੀ ਨਵਾਂ ਖੂਨ ਆ, ਯੰਗਸਟਰ ਹੈਗੇ ਆ, ਕਾਲਜਾਂ ਸਕੂਲਾਂ ਤੋਂ ਨਿਕਲੇ ਆ, ਤਾਂ ਹੀ ਤਾਂ ਪਸੰਦ ਪੁਰਾਣਾ ਬੰਦਾ ਤਾਂ ਕੋਈ ਹੁਣ ਉਹ ਹੀ ਨਹੀਂ ਕਰਦਾ, ਸਾਨੂੰ ਤੇਰੇ 'ਚ ਕੋਈ ਚੀਜ਼ ਲੱਗੀ ਵੀ ਹਾਂ ਯਾਰ ਇਹ ਬੰਦੇ ਟੈਲੈਂਟ ਹੈਗਾ।
ਹਾਂ ਹਾਂ ਠੀਕ ਆ ਠੀਕ ਆ ਬਈ, ਠੀਕ ਆ।
ਠੀਕ ਆ ਬਾਈ, ਬਹੁਤ ਬਹੁਤ ਤੈਨੂੰ ਵੀ ਬੱਬੂ।
ਹਾਂ।